ਪੰਜਾਬ ਦੇ ਮੁੱਖ ਮੰਤਰੀ ਤੇ ਪੰਜਾਬ ਸਰਕਾਰ ਨੇ ਹੜ੍ਹ ਪੀੜਤ ਜਿਹੜੇ ਕਿਸਾਨ ਨੇ ਤੇ ਬਾਕੀ ਜਿਹੜੇ ਵਰਗ ਨੇ ਉਹਨਾਂ ਦੇ ਨਾਲ ਜਿਹੜਾ ਵਾਅਦਾ ਕੀਤਾ ਸੀ ਕਿ ਅਸੀਂ ਰਿਕਾਰਡ ਸਮੇਂ ਦੇ ਵਿੱਚ ਵਿਸ਼ੇਸ਼ ਗਰਦਾਬਰੀ ਕਰਵਾਵਾਂਗੇ ਤੇ ਉਹਨਾਂ ਨੂੰ ਮੁਆਵਜ਼ਾ ਵੰਡਣਾ ਸ਼ੁਰੂ ਕਰਾਂਗੇ। ਔਰ ਇਹ ਵਿਸ਼ੇਸ਼ ਗਰਦਾਬਰੀ ਰਿਕਾਰਡ ਸਮੇਂ ਦੇ ਵਿੱਚ ਮੁਕੰਮਲ ਹੋ ਚੁੱਕੀ ਹੈ ਤੇ ਅੱਜ ਤੋਂ ਮੁੱਖ ਮੰਤਰੀ ਸਾਹਿਬ 20000 ਰੁਪਇਆ ਪਰ ਏਕੜ ਜਿਹਦੀ ਪੂਰੀ ਜਿਹੜੀ ਫਸਲ ਖਰਾਬ ਹੋਈ ਹੈ ਉਹਨਾਂ ਕਿਸਾਨਾਂ ਨੂੰ ਅੱਜ ਤੋਂ ਜਿਹੜੇ ਆ ਜੀ ਉਹ ਚੈੱਕ ਦੇਣੇ ਸ਼ੁਰੂ ਕਰ ਦੇਣਗੇ ਭਾਰਤ ਦੇ ਇਤਿਹਾਸ ਦੇ ਵਿੱਚ ਕਿਸੇ ਵੀ ਸੂਬੇ ਦੇ ਵਿੱਚ ਜਦੋਂ ਕਿਤੇ ਮੁਸੀਬਤ ਆਈ ਹੈ ਇੰਨੀ ਜਲਦੀ ਔਰ ਜਿਹੜਾ ਵਾਅਦਾ ਕੀਤਾ ਗਿਆ ਸੀ ਰਿਕਾਰਡ ਸਮੇਂ ਦਾ ਉਹਦੇ ਵਿੱਚ ਕਦੇ ਵੀ ਵਿਸ਼ੇਸ਼ ਗਰਦਾਬ ਨਹੀਂ ਇੰਨੇ ਘੱਟ ਸਮੇਂ ਦੇ ਵਿੱਚ ਨਹੀਂ ਹੋਈ ਤੇ ਕਦੇ ਸਰਕਾਰ ਨੇ ਇਹ ਵਾਅਦਾ ਐਡੀ ਛੇਤੀ ਪੂਰਾ ਕਰਨ ਵਾਲੇ ਪਾਸੇ ਕਦੇ ਸਟੈਪ ਨਹੀਂ ਚੁੱਕਿਆ ਪਹਿਲਾਂ ਤਾਂ ਇਹ ਹਾਲਾਤ ਬਣਦੇ ਸੀ ਕਿ ਕਿੰਨਾ ਕਿੰਨਾ ਲੰਬਾ ਸਮਾਂ ਲੰਘ ਜਾਂਦਾ ਸੀਗਾ ਕਿ ਵਿਸ਼ੇਸ਼ ਗਰਦਾਬਰੀ ਹੋਊਗੀ ਉਹਦੇ ਹੁਕਮ ਦੇ ਦਿੱਤੇ ਗਿਆ ਉਹਦੀ ਰਿਪੋਰਟ ਆਊਗੀ ਰਿਪੋਰਟ ਆਉਂਦਿਆਂ ਦੋ-ਦੋ ਫਸਲਾਂ ਤੱਕ ਜਿਹੜੀਆਂ ਉਹ ਲੰਘ ਜਾਂਦੀਆਂ ਸਨ ਚਾਹੇ ਉਹ ਜਿਹਦਾ ਖੇਤ ਉਹਦੀ ਰੇਤ ਵਾਲਾ ਮਾਮਲਾ ਹੋਵੇ ਚਾਹੇ ਵਿਸ਼ੇਸ਼ ਗਰਦਾਬਰੀ ਵਾਲਾ ਮਾਮਲਾ ਹੋਵੇ ਸਰਕਾਰ ਨੇ ਹੜਪੀੜਤ ਜਿਹੜੇ ਲੋਕ ਨੇ ਉਹਨਾਂ ਦੀ ਮਦਦ ਦੇ ਵਾਸਤੇ ਜੋ ਇਹ ਸਟੈਪ ਚੁੱਕੇ ਨੇ ਇਹਦਾ ਰਿਕਾਰਡ ਪਿਛਲੇ ਸਮੇਂ ਦੇ ਵਿੱਚ ਕਿਤੇ ਵੀ ਨਹੀਂ ਮਿਲਦਾ ਪੰਜਾਬ ਦੇ ਮੁੱਖ ਮੰਤਰੀ ਤੇ ਪੰਜਾਬ ਸਰਕਾਰ ਨੇ ਹੜਪੀੜਿਤ ਜਿਹੜੇ ਕਿਸਾਨ ਨੇ ਤੇ ਬਾਕੀ ਜਿਹੜੇ ਵਰਗ ਨੇ ਉਹਨਾਂ ਦੇ ਨਾਲ ਜਿਹੜਾ ਵਾਅਦਾ ਕੀਤਾ ਸੀ ਕਿ ਅਸੀਂ ਰਿਕਾਰਡ ਸਮੇਂ ਦੇ ਵਿੱਚ ਵਿਸ਼ੇਸ਼ ਗਰਦਾਵਰੀ ਕਰਵਾਵਾਂਗੇ ਤੇ ਉਹਨਾਂ ਨੂੰ ਮੁਆਵਜ਼ਾ ਵੰਡਣਾ ਸ਼ੁਰੂ ਕਰਾਂਗੇ। ਔਰ ਇਹ ਵਿਸ਼ੇਸ਼ ਗਰਦਾਵਰੀ ਰਿਕਾਰਡ ਸਮੇਂ ਦੇ ਵਿੱਚ ਮੁਕੰਮਲ ਹੋ ਚੁੱਕੀ ਹੈ ਤੇ ਅੱਜ ਤੋਂ ਮੁੱਖ ਮੰਤਰੀ ਸਾਹਿਬ 20000 ਰੁਪਇਆ ਪਰ ਏਕੜ ਜਿਹਦੀ ਪੂਰੀ ਜਿਹੜੀ ਫਸਲ ਖਰਾਬ ਹੋਈ ਹੈ ਉਹਨਾਂ ਕਿਸਾਨਾਂ ਨੂੰ ਅੱਜ ਤੋਂ ਜਿਹੜਿਆ ਜੀ ਉਹ ਚੈੱਕ ਦੇਣੇ ਸ਼ੁਰੂ ਕਰ ਦੇਣਗੇ ਭਾਰਤ ਦੇ ਇਤਿਹਾਸ ਦੇ ਵਿੱਚ ਕਿਸੇ ਵੀ ਸੂਬੇ ਦੇ ਵਿੱਚ ਜਦੋਂ ਕਿਤੇ مصیبت ਆਈ ਹੈ ਇੰਨੀ ਜਲਦੀ ਔਰ ਜਿਹੜਾ ਵਾਅਦਾ ਕੀਤਾ ਗਿਆ ਸੀ ریکارڈ ਸਮੇਂ ਦਾ ਉਹਦੇ ਵਿੱਚ ਕਦੇ ਵੀ ਵਿਸ਼ੇਸ਼ ਗਰਦਾਬੜੀ ਇੰਨੇ ਘੱਟ ਸਮੇਂ ਦੇ ਵਿੱਚ ਨਹੀਂ ਹੋਈ ਤੇ ਕਦੇ ਸਰਕਾਰ ਨੇ ਇਹ ਵਾਅਦਾ ਐਡੀ ਛੇਤੀ ਪੂਰਾ ਕਰਨ ਵਾਲੇ ਪਾਸੇ ਕਦੇ ਸਟੈਪ ਨਹੀਂ ਚੁੱਕਿਆ ਪਹਿਲਾਂ ਤਾਂ ਇਹ ਹਾਲਾਤ ਬਣਦੇ ਸੀ ਕਿ ਕਿੰਨਾ ਕਿੰਨਾ ਲੰਬਾ ਸਮਾਂ ਲੰਘ ਜਾਂਦਾ ਸੀਗਾ ਕਿ ਵਿਸ਼ੇਸ਼ ਗਿਰਦਾਵਰੀ ਹੋਊਗੀ ਉਹਦੇ ਹੁਕਮ ਦੇ ਦਿੱਤੇ ਗਏ ਆ ਉਹਦੀ ਰਿਪੋਰਟ ਆਊਗੀ ਰਿਪੋਰਟ ਆਉਂਦੀਆਂ ਦੋ ਦੋ ਫਸਲਾਂ ਤੱਕ ਜਿਹੜੀਆਂ ਉਲੰਘ ਜਾਂਦੀਆਂ ਸਨ ਚਾਹੇ ਉਹ ਜਿਹਦਾ ਖੇਤ ਉਹਦੀ ਰੇਤ ਵਾਲਾ ਮਾਮਲਾ ਹੋਵੇ ਚਾਹੇ ਵਿਸ਼ੇਸ਼ ਗਿਰਦਾਵਰੀ ਵਾਲਾ ਮਾਮਲਾ ਹੋਵੇ ਸਰਕਾਰ ਨੇ ਹੜ ਪੀੜਤ ਜਿਹੜੇ ਲੋਕ ਨੇ ਉਹਨਾਂ ਦੀ ਮਦਦ ਦੇ ਵਾਸਤੇ ਜੋ ਇਹ ਸਟੈਪ ਚੁੱਕੇ ਨੇ ਇਹਦਾ ਰਿਕਾਰਡ ਪਿਛਲੇ ਸਮੇਂ ਦੇ ਵਿੱਚ ਕਿਤੇ ਵੀ ਨਹੀਂ ਮਿਲਦਾ ਪੰਜਾਬ ਦੇ ਮੁੱਖ ਮੰਤਰੀ ਤੇ ਪੰਜਾਬ ਸਰਕਾਰ ਨੇ ਖੜ ਪੀੜਿਤ ਜਿਹੜੇ ਕਿਸਾਨ ਨੇ ਤੇ ਬਾਕੀ ਜਿਹੜੇ ਵਰਗ ਨੇ ਉਹਨਾਂ ਦੇ ਨਾਲ ਜਿਹੜਾ ਵਾਅਦਾ ਕੀਤਾ ਸੀ ਕਿ ਅਸੀਂ ਰਿਕਾਰਡ ਸਮੇਂ ਦੇ ਵਿੱਚ ਵਿਸ਼ੇਸ਼ ਗਰਦਾਬਰੀ ਕਰਵਾਵਾਂਗੇ ਤੇ ਉਹਨਾਂ ਨੂੰ ਮੁਆਵਜ਼ਾ ਵੰਡਣਾ ਸ਼ੁਰੂ ਕਰਾਂਗੇ। ਔਰ ਇਹ ਵਿਸ਼ੇਸ਼ ਗਰਦਾਬਰੀ ਰਿਕਾਰਡ ਸਮੇਂ ਦੇ ਵਿੱਚ ਮੁਕੰਮਲ ਹੋ ਚੁੱਕੀ ਹੈ ਤੇ ਅੱਜ ਤੋਂ ਮੁੱਖ ਮੰਤਰੀ ਸਾਹਿਬ 20000 ਰੁਪਇਆ ਪਰ ਏਕੜ ਜਿਹਦੀ ਪੂਰੀ ਜਿਹੜੀ ਫਸਲ ਖਰਾਬ ਹੋਈ ਹੈ ਉਹਨਾਂ ਕਿਸਾਨਾਂ ਨੂੰ ਅੱਜ ਤੋਂ ਜਿਹੜੇ ਆ ਜੀ ਉਹ ਚੈੱਕ ਦੇਣੇ ਸ਼ੁਰੂ ਕਰ ਦੇਣਗੇ। ਭਾਰਤ ਦੇ ਇਤਿਹਾਸ ਦੇ ਵਿੱਚ ਕਿਸੇ ਵੀ ਸੂਬੇ ਦੇ ਵਿੱਚ ਜਦੋਂ ਕਿਤੇ ਮੁਸੀਬਤ ਆਈ ਹੈ ਇੰਨੀ ਜਲਦੀ ਔਰ ਜਿਹੜਾ ਵਾਅਦਾ ਕੀਤਾ ਗਿਆ ਸੀ ਰਿਕਾਰਡ ਸਮੇਂ ਦਾ ਉਹਦੇ ਵਿੱਚ ਕਦੇ ਵੀ ਵਿਸ਼ੇਸ਼ ਗਰਦਾਬੜੀ ਇੰਨੇ ਘੱਟ ਸਮੇਂ ਦੇ ਵਿੱਚ ਨਹੀਂ ਹੋਈ ਤੇ ਕਦੇ ਸਰਕਾਰ ਨੇ ਇਹ ਵਾਅਦਾ ਐਡੀ ਛੇਤੀ ਪੂਰਾ ਕਰਨ ਵਾਲੇ ਪਾਸੇ ਕਦੇ ਸਟੈਪ ਨਹੀਂ ਚੁੱਕਿਆ ਪਹਿਲਾਂ ਤਾਂ ਇਹ ਹਾਲਾਤ ਬਣਦੇ ਸੀ ਕਿ ਕਿੰਨਾ ਕਿੰਨਾ ਲੰਬਾ ਸਮਾਂ ਲੰਘ ਜਾਂਦਾ ਸੀਗਾ ਕਿ ਵਿਸ਼ੇਸ਼ ਗਰਦਾਬਰੀ ਹੋਊਗੀ ਉਹਦੇ ਹੁਕਮ ਦੇ ਦਿੱਤੇ ਗਏ ਆ ਉਹਦੀ ਰਿਪੋਰਟ ਆਊਗੀ ਰਿਪੋਰਟ ਆਉਂਦੀਆਂ ਦੋ ਦੋ ਫਸਲਾਂ ਤੱਕ ਜਿਹੜੀਆਂ ਉਲੰਘ ਜਾਂਦੀਆਂ ਸਨ ਚਾਹੇ ਉਹ ਜਿਹਦਾ ਖੇਤ ਉਹਦੀ ਰੇਤ ਵਾਲਾ ਮਾਮਲਾ ਹੋਵੇ ਚਾਹੇ ਵਿਸ਼ੇਸ਼ ਗਰਦਾਬਰੀ ਵਾਲਾ ਮਾਮਲਾ ਹੋਵੇ ਸਰਕਾਰ ਨੇ ਹੜ ਪੀੜਤ ਜਿਹੜੇ ਲੋਕ ਨੇ ਉਹਨਾਂ ਦੀ ਮਦਦ ਦੇ ਵਾਸਤੇ ਜੋ ਇਹ ਸਟੈਪ ਚੁੱਕੇ ਨੇ ਇਹਦਾ ਰਿਕਾਰਡ ਪਿਛਲੇ ਸਮੇਂ ਦੇ ਵਿੱਚ ਕਿਤੇ ਵੀ ਨਹੀਂ ਮਿਲਦਾ